ਅੱਜ ਲਾਂਭਾ ਲਾਉਣੇ ਆ। ਕਈ ਬੰਦੇ ਕਹਿੰਦੇ ਹੁੰਦੇ ਵੀ ਹੁਸ਼ਿਆਰ ਪੁਰ ਦੇ ਵਿੱਚ ਬਈ ਟਾਇਰ ਨਹੀਂ ਮਿਲਦੇ। ਹੁਣ ਆਪਾਂ ਦੁਬਾਰਾ ਪਹੁੰਚੇ ਇਹਨਾਂ ਦੇ ਕੋਲ, ਦੁਬਾਰਾ ਸਟਾਕ ਆਇਆ। ਜਿਹੜੇ ਆਮ ਟਰੈਕਟਰਾਂ ਦੇ ਟਾਇਰ ਚੱਲਦੇ, ਉਹ ਟਰੈਕਟਰਾਂ ਦਾ ਸਟਾਕ ਆਇਆ ਮਿੱਤਰੋ। ਅਠਾਰਾਂ ਦੇ ਟਾਇਰ ਵੀ ਹੈਗੇ ਆ, ਸੋਲਾਂ ਦੇ ਵੀ ਹੈਗੇ ਆ। ਆਹ ਦੇਖੋ ਇਧਰਲੇ ਪਾਸੇ ਸੋਲਾਂ ਨੌਂ ਅਠਾਈ ਦੇ ਟਾਇਰ ਆ ਬਾਈ, ਨਵੇਂ ਟਾਇਰ ਇਹਨਾਂ ਦੇ ਕੋਲੇ ਆਏ ਆ। ਐਮ ਆਰ ਐਫ ਕੰਪਨੀ ਦੇ ਟਾਇਰ ਆ। ਆਹ ਸੀਏਟ ਦਾ ਦੇਖੋ ਮਾਰ ਕੇ ਵੀ ਉਵੇਂ ਪਿਆ, ਇੱਥੋਂ ਤੁਹਾਨੂੰ ਪਤਾ ਲੱਗੂ ਵੀ ਕਈ ਬੰਦੇ ਕਹਿੰਦੇ ਆ ਬਈ ਇਹ ਟਾਇਰ ਨਵੇਂ ਨਹੀਂ ਹੁੰਦੇ ਜਾਂ ਕਿਵੇਂ ਵੀ ਆ, ਪਰ ਇਹ ਟਾਇਰ ਬਿਲਕੁਲ ਨਵੇਂ ਆ। ਇਧਰਲੇ ਪਾਸੇ ਐਮ ਆਰ ਐਫ ਦੇ ਮਾਰ ਕੇ ਆ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵੇਂ ਟਾਇਰ ਆ ਬਾਈ। ਇਹ ਟਾਇਰ ਹੈਰਾਨ ਕਰਨ ਵਾਲਾ ਰੇਟ ਆ ਬਾਈ, ਢਾਈ ਸੌ ਰੁਪਏ ਕਿਲੋ ਤੁਹਾਨੂੰ ਇਹ ਟਾਇਰ ਮਿਲ ਜਾਣੇ ਆ, ਸਿਰਫ ਢਾਈ ਢਾਈ ਸੌ ਰੁਪਏ ਕਿਲੋ। ਇਹਦਾ ਟਾਇਰ ਦਾ ਵਜਨ ਉੱਥੇ ਕਰੋ ਵੀ ਕਿੰਨਾ ਵਜਨ ਆ ਇਹਦਾ। ਵਜਨ ਕਰਕੇ ਜਿੰਨੇ ਕਿਲੋ ਦਾ ਇਹ ਟਾਇਰ ਹੋਇਆ ਉਹਨੂੰ ਢਾਈ ਸੌ ਦੇ ਨਾਲ ਗੁਣਾ ਕਰੋ ਤੇ ਉਨੇ ਪੈਸੇ ਤੁਹਾਨੂੰ ਇਹਦੇ ਦੇਣੇ ਪੈਣੇ ਆ। ਇਸ ਰੇਟ ਇਹ ਤੁਹਾਨੂੰ ਟਾਇਰ ਮਿਲ ਜਾਣੇ ਆ। ਫਿਰ ਇਧਰਲੇ ਪਾਸੇ ਬਾਈ ਟਾਇਰ ਆ ਜਾ ਦਿਖਾ ਦੀ। ਆਹ ਦੇਖੋ, ਇਹ ਅਠਾਰਾਂ ਚਾਰ ਤੀਹ ਦੇ ਟਾਇਰ ਆ ਵੀ ਹਰੇਕ ਸਾਈਜ਼ ਦਾ ਤੁਹਾਨੂੰ ਇੱਥੇ ਟਾਇਰ ਮਿਲ ਜੂਗਾ। ਪਿਛਲੀ ਵਾਰ ਜਿਹੜੀ ਵੀਡੀਓ ਪਾਈ ਸੀ ਉਹ ਦੋ ਸੌ ਰੁਪਏ ਕਿਲੋ ਵਾਲਾ ਸਟਾਕ ਸੀਗਾ, ਉਹ ਹੁਣ ਕਲੀਅਰ ਹੋ ਚੁੱਕਿਆ ਤਕਰੀਬਨ। ਸੋ ਹੁਣ ਜਿਹੜੇ ਆਹ ਟਾਇਰ ਆਏ ਆ ਇਹ ਨਵੇਂ ਆਏ ਆ, ਢਾਈ ਸੌ ਰੁਪਏ ਕਿਲੋ ਵਾਲੇ ਆਏ ਆ। ਸੋ ਇਹ ਤੁਸੀਂ ਦੇਖ ਲਓ ਬਾਈ, ਇਹ ਵੀ ਬਿਲਕੁਲ ਨਵੇਂ ਟਾਇਰ ਆ। ਤੇ ਆਹ ਦੇਖੋ ਇਧਰਲੇ ਪਾਸੇ ਐਮ ਆਰ ਐਫ ਦੇ ਆ ਰੇਡੀਅਲ ਟਾਇਰ ਆ ਗਏ ਬਾਈ। ਫਿਰ ਤੁਹਾਨੂੰ ਇਧਰਲੇ ਪਾਸੇ ਛੋਟੇ ਟਾਇਰ ਵੀ ਦਿਖਾ ਦਿੰਨੇ ਆ। ਆਹ ਵੀ ਐਮ ਆਰ ਐਫ ਦੀ ਹੈ, ਇਹ ਵੀ ਸਾਰੇ ਇਹਨਾਂ ਤੇ ਨਿਗਾਹ ਮਰਾ ਦੀ। ਸੋ ਜਿੰਨਾ ਸਟਾਕ ਆਇਆ ਆਪਾਂ ਤੁਹਾਨੂੰ ਕੇਰਾਂ ਸਾਰਾ ਹੀ ਦਿਖਾ ਦੇਣਾ ਤਾਂ ਜੋ ਤੁਹਾਡੇ ਮਨ ਦੇ ਵਿੱਚ ਕੁਝ ਰਵੇ ਨਾ। ਇਹ ਸਾਰਾ ਸਟਾਕ ਨਵਾਂ ਆਇਆ ਹੋਇਆ ਬਾਈ, ਇਹ ਦਿਖਾ ਦੀ। ਦੂਜੇ ਟਾਇਰ ਵੀ ਪਏ ਵੇ ਆ। ਕੀ ਹਾਲ ਹੈ ਜੀ? ਦੂਜੇ ਟਾਇਰ ਵੀ ਸਾਰੇ ਪਏ ਆ ਤੇ ਉਹ ਵੀ ਤੁਹਾਨੂੰ ਮਿਲ ਜਾਣਗੇ। ਫਿਰ ਇਧਰਲੇ ਪਾਸੇ ਬਾਰਾਂ ਚਾਰ ਚੌਵੀ ਇਹ ਸਾਈਜ਼ ਦੇ ਟਾਇਰ ਆ ਗਏ ਆ, ਇਹ ਐਮ ਆਰ ਐਫ ਕੰਪਨੀ ਦੇ ਆ। ਇਹ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਪਏ ਆ। ਟਰੈਕਟਰਾਂ ਦੇ ਅਗਲੇ ਟਾਇਰ ਆ ਗਏ ਆ, ਇਹ ਵੀ ਤੁਹਾਨੂੰ ਤਕਰੀਬਨ ਮੇਰੇ ਖਿਆਲ ਨਾਲ ਐਮ ਆਰ ਐਫ ਦੇ ਮਿਲਣਗੇ। ਤੇ ਇਹ ਟਾਇਰ ਤੁਸੀਂ ਦੇਖ ਲਓ, ਸਾਰੇ ਤਕਰੀਬਨ ਮਿਲ ਜਾਣਗੇ ਬਾਈ। ਆਹ ਅਪੋਲੋ ਦੇ ਪਏ ਆ ਤੇ ਆਹ ਐਮ ਆਰ ਐਫ ਦੇ ਪਏ ਆ ਤੇ ਆਹ ਵੀ ਐਮ ਆਰ ਐਫ ਦੇ ਆ, ਸੱਤ ਪੰਜਾਹ ਸੋਲਾਂ ਐਮ ਆਰ ਐਫ। ਆਹ ਐਮ ਆਰ ਐਫ ਇਹ ਹੈਗੇ ਆ ਪੰਜ ਜ਼ੀਰੋ ਜ਼ੀਰੋ ਪੰਦਰਾਂ। ਫਿਰ ਆਹ ਅਪੋਲੋ ਦੇ ਆ ਗਏ, ਢਾਈ ਸੌ ਰੁਪਏ ਕਿਲੋ ਸਾਰਿਆਂ ਦਾ ਰੇਟ ਆ। ਕੋਈ ਇਹ ਨਾ ਸੋਚੀ ਜਾਵੇ ਵੀ ਇਹਦਾ ਰੇਟ ਅਲੱਗ ਹੋਊ, ਇਹਦਾ ਅਲੱਗ ਹੋਊ, ਸਾਰੇ ਢਾਈ ਢਾਈ ਸੌ ਰੁਪਏ ਕਿਲੋ ਹੀ ਆ। ਜਿਹੜਾ ਮਰਜ਼ੀ ਟਾਇਰ ਲੈ ਲਓ ਇੱਥੋਂ। ਫਿਰ ਦੇਖ ਲਓ ਬਾਈ, ਇਹ ਤੁਸੀਂ ਆਓ ਇੱਥੇ, ਆਹ ਜਿੰਨੇ ਵੀ ਟਾਇਰ ਪਏ ਆ ਨਾ ਬਾਈ, ਇਹ ਤੁਸੀਂ ਤੋਲ ਕੇ ਇਹਦਾ ਵਜਨ ਕਰਕੇ ਜਿੰਨਾ ਵਜਨ ਹੁੰਦਾ ਉਹਨੂੰ ਢਾਈ ਸੌ ਰੁਪਏ ਨਾਲ ਗੁਣਾ ਕਰਕੇ ਉਨੇ ਰੁਪਈਆਂ 'ਚ ਇਹ ਤੁਹਾਨੂੰ ਟਾਇਰ ਮਿਲ ਜਾਣਾ। ਸਾਰੇ ਢਾਈ ਢਾਈ ਸੌ ਰੁਪਏ ਕਿਲੋ ਵਾਲਾ ਸਟਾਕ ਆ ਇਹ। ਆਹ ਬੀ ਕੇ ਟੀ ਕੰਪਨੀ ਦੇ ਪਏ ਆ, ਇਧਰਲੇ ਪਾਸੇ ਐਮ ਆਰ ਐਫ ਦੇ ਪਏ ਆ। ਸੋ ਇਹ ਛੋਟੀ ਜਿਹੀ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਸੀ ਵੀ ਸਟਾਕ ਇਹਨਾਂ ਦੇ ਕੋਲ ਦੁਬਾਰਾ ਆ ਚੁੱਕਿਆ ਬਾਈ, ਸੋ ਤੁਸੀਂ ਗੇੜਾ ਮਾਰ ਸਕਦੇ ਹੋ। ਇਧਰਲੇ ਪਾਸੇ ਟਾਇਰ ਪਏ ਆ, ਦੇਖ ਲਓ, ਇਹ ਬੀ ਕੇ ਟੀ ਦੇ ਆ। ਕੋਈ ਚੰਗੀਆਂ ਕੰਪਨੀਆਂ B K T, M R F, ਗੁੱਡੀਅਰ, ਸੀਟ, ਸਾਰੇ ਚੰਗੀਆਂ ਕੰਪਨੀਆਂ ਦੇ ਟਾਇਰ ਆ ਬਾਈ, ਤੁਸੀਂ ਦੇਖ ਲਓ। ਆਹ ਪਏ ਆ, ਆਹ ਪਏ ਆ। ਸੋ ਆਹ B K T ਦੇ ਵੱਡੇ ਟਾਇਰ ਪਏ ਆ ਅਠਾਰਾਂ ਚਾਰ ਤੀਹ ਦੇ। ਸੋ ਇਹ ਤੁਹਾਨੂੰ ਵੀ ਢਾਈ ਸੌ ਰੁਪਏ ਕਿੱਲੋ ਵਾਲਾ ਸਟਾਕ ਹੀ ਮਿਲ ਜਾਣਾ ਤੇ ਰਿਮਾਂ ਸਮੇਤ ਵੀ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ। ਸੋ ਕੰਟੈਕਟ ਨੰਬਰ ਆਪਾਂ ਮੈਸੇਜ ਸਾਨੂੰ ਕਰੋਗੇ ਤਾਂ ਕੰਟੈਕਟ ਨੰਬਰ ਆਪਾਂ ਉਹਨਾਂ ਨੂੰ ਦੇ ਦਾਂਗੇ। ਸੋ ਕਮੈਂਟਾਂ ਦੇ ਵਿੱਚ ਕੰਟੈਕਟ ਨੰਬਰ ਦੇ ਦਾਂਗੇ। ਸੋ ਸ਼ੇਅਰ ਕਰਿਓ ਵੀਡੀਓ ਨੂੰ। ਸੋ ਧੰਨਵਾਦ। ਇਹ ਵੀਡੀਓ ਪਾਉਣ ਦਾ ਮੇਰਾ ਮਕਸਦ ਇਹੀ ਸੀ ਵੀ ਸਟਾਕ ਦੁਬਾਰਾ ਆ ਚੁੱਕਿਆ। ਸੋ ਸ਼ੇਅਰ ਕਰਕੇ ਧੰਨਵਾਦ।